ਆ ਦੇਖ ਲਓ ਬਈ, ਬਾਈ ਹੋਰੀ ਆਪਦੇ ਰਿਸ਼ਤੇਦਾਰਾਂ ਨੂੰ ਫ਼ਰਨੀਚਰ ਬਹੁਤ ਸਸਤਾ ਲਾਉਂਦੇ ਆ। ਆ ਇੰਨਾ ਫ਼ਰਨੀਚਰ ਟਾਲੀ ਵਾਲਾ ਘੱਟੋ ਘੱਟ ਦੋ ਤਾਂ ਟਰਾਲੀ ਦੇ ਵਿੱਚ ਜਾਊਗਾ, ਪੂਰਾ ਸਸਤਾ ਲਾਤਾ ਬਈ। ਸਾਨੂੰ ਹੀ ਮਹਿੰਗਾ ਲਾਉਂਦੇ ਹੋ ਯਾਰ, ਮੰਗਾਤਾ ਤਾਂ ਤੁਸੀਂ ਬਈ ਬਹੁਤ ਮਹਿੰਗਾ ਲਾਉਂਦੇ ਹੋ ਇਹ।
ਉਹ ਬਾਈ ਕਾਹਨੂੰ ਲਾ ਰਹੇ ਵਾਸਤੇ ਆ ਬਾਈ। ਦੀਵਾਲੀ ਦਾ ਆਫਰ ਹੀ ਕੁਝ ਇਸ ਤਰ੍ਹਾਂ ਦਾ ਹੈਗਾ, ਸਾਰਾ ਕੰਪਲੀਟ ਸਮਾਨ ਹੀ ਆਪਾਂ ਇੱਕ ਪੈਕੇਜ ਦੇ ਵਿੱਚ ਦੇ ਰਹੇ ਹਾਂ।
ਹਾਂਜੀ,
ਦੋ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਅਗਲੇ ਦਾ ਘਰ ਭਰ ਦਾਂਗੇ ਸਾਰਾ।
ਸਮਾਨ ਮੈਂ ਕੱਲਾ ਕੱਲਾ ਯਾਦ ਕਰ ਰੱਖਿਆ ਬਾਈ।
ਮੈਂ ਤੁਹਾਨੂੰ ਆਪ ਗਿਣਾ ਦਿੰਦਾ, ਤੁਸੀਂ ਕੀ ਯਾਦ ਰੱਖਿਆ, ਮੈਂ ਆਪ ਗਿਣਾ ਦਿੰਦਾਗਾ।
ਹਾਂਜੀ।
ਇਹਦੇ ਵਿੱਚ ਆਪਾਂ ਪੰਜ ਸੀਟਰ ਸੋਫਾ ਦਵਾਂਗੇ।
ਹੂੰ
ਆ ਜੋ ਤੁਸੀਂ ਟੇਬਲ ਦੇਖ ਰਹੇ ਹੋ, ਇਹਦੇ ਨੀਚੇ ਮੁੱਢੇ ਨੇ, ਨੌਂ ਸੀਟਰ ਸੋਫਾ ਬਣ ਜਾਂਦਾ ਜੇ ਬੈਠਣਾਗਾ।
ਹੂੰ ਐ ਨਿਕਲਿਆ ਹੁੰਦਾ।
ਇਹ ਇਕੱਲੇ ਇਕੱਲਾ ਸਮਾਨ ਜਿਹੜਾ ਆਪਣਾ ਟਾਹਲੀ ਦੇ ਵਿੱਚ ਬਣਿਆ ਹੋਊਗਾ, ਸਾਰੇ ਸਮਾਨ ਤੇ ਪਿੱਤਲ ਲੱਗਿਆ ਹੋਊਗਾ ਤੇ ਕਢਾਈ ਖੂਬ ਕੀਤੀ ਹੋਈ।
ਹਾਂਜੀ।
ਜੇ ਆਪਾਂ ਟੇਬਲ ਦੀ ਗੱਲ ਕਰੀਏ, ਤੁਸੀਂ ਅੰਦਰ ਦੇਖ ਸਕਦੇ ਹੋ ਕਿੰਨੀ ਟੌਪ ਦੀ ਕਢਾਈ ਕੀਤੀ ਹੋਈ ਹੈ।
ਹੂੰ ਹੂੰ
ਸੋਫੇ ਦੇ ਸਾਈਡ ਤੇ ਸਾਰੀ ਟੌਪ ਦੀ ਕਢਾਈ ਹੈ, ਸਾਰਾ ਸੋਲਿਡ ਟਾਹਲੀ ਦੇ ਵਿੱਚ ਬਣਿਆ ਹੋਏਗਾ। ਤੇ ਇਹਦੇ ਨਾਲ ਆਪਾਂ ਆਹ ਸ਼ਾਨਦਾਰ ਬੈੱਡ ਦੇ ਰਹੇ ਹਾਂ।
ਹਾਂਜੀ। ਹੂੰ
ਬੈੱਡ ਦੀ ਜੇ ਤੁਸੀਂ ਸਾਈਡਾਂ ਤੇ ਵੀ ਦੇਖੋਗੇ ਨਾ, ਇਕੱਲੇ ਫਰੰਟ ਤੇ ਬੈਕ ਤੇ ਨਹੀਂ, ਸਾਈਡਾਂ ਤੇ ਤੁਹਾਨੂੰ ਪਿੱਤਲ ਮਿਲੂਗਾ, ਕਢਾਈ ਮਿਲੂਗੀ, ਵੀ ਪੂਰਾ ਜ਼ਿਆਦਾ ਹੈਵੀ ਹੈਂਡਮੇਡ ਵਰਕ ਕੀਤਾ ਹੋਏਗਾ।
ਹੂੰ ਹੂੰ
ਇਹ ਬੈੱਡ ਹੋ ਗਿਆ ਸਟੋਰੇਜ ਵਾਲਾ, ਨਾਲ ਇਹਦੇ ਸੈਟੀਆਂ ਹੋ ਗਈਆਂ ਤੇ ਗੱਦਾ ਹੋ ਗਿਆ ਨਾਲ ਸੁਪਰੀਮ ਕੰਪਨੀ ਦਾ।
ਹੂੰ ਇਹ ਨਾਲ ਹੀ ਫਰੀ ਹੈ ਬਈ?
ਇਹ ਇਹ ਨਾਲ ਫ੍ਰੀ ਦਵਾਂਗੇ। ਸਟੋਰੇਜ ਵਾਲੀ ਜਿਹੜੀ ਅਲਮਾਰੀ ਦੇਖ ਰਹੇ ਹੋ, ਆ ਵੀ ਅਸੀਂ ਫ੍ਰੀ ਦਵਾਂਗੇ।
ਹੂੰ
ਤੁਸੀਂ ਵਰਕ ਕੀਤਾ ਹੋਇਆ ਦੇਖੋ ਅਲਮਾਰੀ ਤੇ ਕਿਸ ਤਰ੍ਹਾਂ ਇਹਦੇ ਕਿੰਨੀ ਖੂਬ ਕਾਰਵਿੰਗ ਕੀਤੀ ਹੋਈ ਹੈ, ਉੱਤਰ ਸਾਰਾ ਪਿੱਤਲ ਦਾ ਇਹਦੇ ਵਰਕ ਹੋਇਆ ਹੋਇਆ ਹੈਗਾ।
ਹਾਂਜੀ। ਇਹ ਡੂੰਗੀ ਘੱਟ ਹੋਊਗੀ ਬਈ, ਹਨਾ?
ਡੂੰਗੀ ਬਾਈ ਪੂਰੀ ਦੋ ਫੁੱਟ ਡੂੰਗੀ ਹੈ। ਕੋਟ ਪੈਂਟ ਵਗੈਰਾ ਟੰਗਣਾ ਤੁਸੀਂ ਕੋਟ ਪੈਂਟ ਟੰਗ ਸਕਦੇ ਹੋ। ਨਾਲ ਇੱਕ ਡਰੈਸਿੰਗ ਟੇਬਲ ਵੀ ਦਵਾਂਗੇ, ਜਿਹਨੂੰ ਆਪਾਂ ਸ਼ਿੰਗਾਰ ਸ਼ੀਸ਼ਾ ਕਹਿ ਦਿੰਦੇ ਆ।
ਹੂੰ
ਇਹ ਵੀ ਨਾਲ ਹੀ ਹੂ ਸਾਰਾ ਟਾਹਲੀ ਦੇ ਵਿੱਚ ਬਣਿਆ ਹੋਇਆ ਹੈਗਾ।
ਹੂੰ
ਇਹ ਵੀ ਇਹ ਸਾਰਾ ਕੰਪਲੀਟ ਪੈਕੇਜ ਆਪਾਂ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਦੀਵਾਲੀ ਦੇ ਮੌਕੇ ਤੇ ਨਵਾਂ
ਹੂੰ ਹੂੰ ਦੋ ਲੱਖ ਪੰਦਰਾਂ ਪੰਦਰਾਂ ਹੀ ਸੀ ਬਈ ਕਿ ਸਸਤਾ ਸੀਗਾ?
ਇੰਨਾ ਹੀ ਸੀ ਵੀਰੇ।
ਦੋ ਲੱਖ ਪੰਦਰਾਂ ਹਜ਼ਾਰ ਦੇ ਵਿੱਚ ਹੀ ਦਿੱਤਾ ਬਾਈ ਨੂੰ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਹੀ ਸਾਰਾ ਸਮਾਨ ਦਿੱਤਾ।
ਪੰਦਰਾਂ ਹੀ ਤਾਂ ਠੀਕ ਹੈ।